ਸ਼ਿਵ ਨੂੰ ਇੱਕ ਗਮ ਤੇ ਹੀ ਭਰੋਸਾ ਸੀ, ਗਮ ਤੋਂ ਕੋਰਾ ਜਵਾਬ ਲੈ ਬੈਠਾ।
ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ।
ਕੀ ਉਹਨਾਂ ਸਕੂਲਾਂ 'ਚ ਇਹ ਪ੍ਰੋਗਰਾਮ ਹੋ ਰਹੇ ਆ? ਤਾਂ ਉਹਦੇ ਲਈ ਮੈਂ ਰਾਜ ਉਹਨਾਂ ਨੂੰ ਦਾਦ ਦੇਵਾਂਗਾ ਕਿ ਉਹਨਾਂ ਦਾ ਟੇਸਟ ਜਿਹੜਾ ਕਾਲਜ ਲਾਈਫ ਤੋਂ ਬਣਿਆ, ਉਹ ਟੇਸਟ ਅੱਜ ਤੱਕ ਬਰਕਰਾਰ ਹੈ। ਤੁਹਾਡੀ ਜਿਹੜੀ ਸਵੇਰ ਦੀ ਸਭਾ, ਮਾਰਨਿੰਗ ਅਸੈਂਬਲੀ, ਉਹਦੀ ਸਾਰੇ ਪੰਜਾਬ 'ਚ ਗੱਲ ਹੁੰਦੀ ਹੈ। ਤੁਸੀਂ ਜੋ ਪਰਫਾਰਮ ਕਰਦੇ ਹੋ, ਉਹ YouTube ਦੇ ਰਾਹੀਂ, ਉਹ ਐਜੂਕੇਸ਼ਨ ਡਿਪਾਰਟਮੈਂਟ ਦੇ ਰਾਹੀਂ ਕਿਤੇ ਨਾ ਕਿਤੇ ਪੰਜਾਬ ਦੇ ਸਾਰੇ ਸਕੂਲਾਂ ਕੀ, ਹਿੰਦੁਸਤਾਨ ਦੇ ਸਕੂਲਾਂ 'ਚ ਵੀ ਜਾਂਦਾ ਕਿ ਜਿੰਨੀ ਮਿਹਨਤ ਦੇ ਨਾਲ ਉਹ ਅਸੈਂਬਲੀ ਹੋ ਰਹੀ ਹੁੰਦੀ ਹੈ ਔਰ ਜਿੰਨੇ ਦਿਨ, ਕੋਈ ਇਹੋ ਜਿਹਾ ਦਿਨ ਮੈਂ ਨਹੀਂ ਦੇਖਿਆ ਜਿਹੜਾ ਤੁਹਾਡੇ ਸਕੂਲ 'ਚ ਨਹੀਂ ਮਨਾਇਆ ਜਾਂਦਾ। ਸੋ ਤਾੜੀਆਂ ਆਪਣੇ ਸਕੂਲ ਦੇ ਲਈ।
ਤਾਂ ਆਪਣੀ ਸੌਕਣ ਸੀ, ਹਾਏ, ਤਕਦੀਰ ਤਾਂ ਆਪਣੀ ਸੌਕਣ ਸੀ, ਤਕਦੀਰ ਤਾਂ ਆਪਣੀ ਸੌਕਣ ਸੀ, ਤਦਬੀਰਾਂ ਸਾਥੋਂ ਨਾ ਹੋਈਆਂ, ਨਾ ਚੰਗ ਛੁੱਟਿਆ ਨਾ ਕੰਨ ਪਾ ਕੇ, ਨਾ ਚੰਗ ਛੁੱਟਿਆ ਨਾ ਕੰਨ ਪਾ ਕੇ, ਝੁੰਡ ਲੰਘ ਗਿਆ ਇੰਜੀਰਾਂ ਦਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ।
ਪੁੱਤਰ ਸੁਣੋ, ਇਹ ਤੁਹਾਨੂੰ ਮੌਕਾ ਨਹੀਂ ਮਿਲਣਾ ਮੁੜ ਕੇ। ਸੱਚੀ ਅੱਜ ਜਿਹੜਾ ਅੱਛਾ ਤੁਹਾਡੇ ਐਕਟੀਵਿਟੀ ਹੋ ਰਹੀ ਹੈ ਨਾ ਪੁੱਤਰ, ਇਹ ਇੰਡੀਆ ਦੇ ਕਿਸੇ ਸਕੂਲ 'ਚ ਨਹੀਂ ਹੋਣੀ। ਮੈਂ ਵੀ
ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਨੀਂਦਰ ਨੇ ਮਾਰਿਆ। ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਨੀਂਦਰ ਨੇ ਮਾਰਿਆ। ਸ਼ੀਸ਼ੇ ਨੂੰ ਤਰੇੜ ਪੈ ਗਈ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਬੰਦੀ ਨੇ ਧਿਆਨ ਜਦੋਂ ਮਾਰਿਆ। ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ।
ਨੀਂਦਰੇ ਨੇ ਮਾਰਿਆ, ਇੱਕ ਮੇਰੀ ਅੱਖ ਚਾਸ਼ਨੀ। ਤੀਜਾ ਮੇਰਾ ਕੰਤ ਜਿਵੇਂ, ਤੀਜਾ ਮੇਰਾ ਕੰਤ ਜਿਵੇਂ ਰਾਤੀ ਚਾਨਣੀ ਤੇ ਦੁੱਧ ਦਾ ਕਟੋਰਾ। ਕੰਤ ਦੁੱਧ ਦਾ ਕਟੋਰਾ ਤੇ ਸੱਸ ਤੱਕੜੀ। ਤੀਜਾ ਮੇਰਾ ਕੰਤ ਜਿਵੇਂ ਰਾਤੀ ਚਾਨਣੀ ਤੇ ਦੁੱਧ ਦਾ ਕਟੋਰਾ। ਫਿੱਕੜੇ ਸੰਦੂਰੀ ਰੰਗ ਦਾ ਉਹਦੇ ਨੈਣਾਂ 'ਚ ਗੁਲਾਬੀ ਡੋਰਾ। ਨੀਲਾ ਮਾਉ ਤੋਂ ਫਰਕ ਨਹੀਂ, ਨੀਲਾ ਮਾਉ ਤੋਂ ਫਰਕ ਨਹੀਂ, ਮੈਂ ਦੁਨੀਆ ਮਸਾਲਾ ਉੱਤੇ ਮਾਰਿਆ। ਇੱਕ ਮੇਰੀ ਅੱਖ ਚਾਸ਼ਨੀ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ। ਸ਼ੀਸ਼ੇ ਨੂੰ ਤਰੇੜ ਪੈ ਗਈ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਹੁਟੀ ਨੇ ਧਿਆਨ ਜਦੋਂ ਮਾਰਿਆ। ਇੱਕ ਮੇਰੀ ਅੱਖ ਚਾਸ਼ਨੀ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ। ਇੱਕ ਮੇਰੀ ਅੱਖ ਚਾਸ਼ਨੀ।
ਤੇ ਜਿਵੇਂ ਅਸ਼ਵਨੀ ਸਰ ਨੇ ਕਿਹਾ ਕਿ ਸ਼ਿਵ ਜੀ ਨੇ ਸਿਰਫ ਅ, ਬਿਰਹਾ ਨੂੰ ਜਾਂ ਮੁਹੱਬਤ ਦੇ ਦੁੱਖ ਨੂੰ, ਵਿਛੋੜੇ ਦੇ ਦਰਦ ਨੂੰ ਨਹੀਂ ਛੂਹਿਆ, ਸਗੋਂ ਉਹਨਾਂ ਨੇ ਵਾਤਾਵਰਣ ਦੀ ਗੱਲ ਵੀ ਕੀਤੀ ਹੈ। ਤੇ ਇਸੇ ਨਾਲ ਸੰਬੰਧਿਤ ਇੱਕ ਕਵਿਤਾ ਪੇਸ਼ ਕਰੇਗੀ ਸਾਡੀ ਨਾਈਨਥ ਬੀ ਕਲਾਸ ਦੀ ਕੁੜੀ ਰਮਨਦੀਪ ਕੌਰ। ਜ਼ੋਰਦਾਰ ਤਾੜੀਆਂ।
ਕੁਝ ਰੁੱਖ ਜਦ ਵੀ ਰਲ ਕੇ ਝੂਮਣ, ਤੇਜ਼ ਵਗਣ ਜਦ ਹਵਾਵਾਂ, ਸਾਵੀਂ ਬੋਲੀ ਸਭ ਰੁੱਖਾਂ ਦੀ, ਦਿਲ ਕਰਦਾ ਲਿਖ ਜਾਵਾਂ। ਜੇ ਤੂੰ ਸਾਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਂ ਰੁੱਖਾਂ ਦੀਆਂ ਛਾਵਾਂ।
ਗੁਸਤਾਖੀ ਮਾਫ। ਇਹਨੂੰ ਅਸੀਂ ਹੋਰ ਵਧੀਆ ਫੀਲ ਲੈ ਕੇ ਆਨੇ ਆ। ਤਰੁਣ ਮਦਾਨ ਸਰ ਦੇ ਲਈ ਜ਼ੋਰਦਾਰ ਤਾਲੀਆਂ, ਤਰੁਣ ਮਦਾਨ ਸਰ ਦੇ ਲਈ ਜ਼ੋਰਦਾਰ ਤਾਲੀਆਂ।
ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ। ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ, ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ, ਦਿਨ ਦਹਾੜੇ ਸ਼ਰਾਬ ਲੈ ਬੈਠਾ।
ਪਿਆਰੇ ਬੱਚਿਓ, ਅਸੀਂ ਅੱਜ ਸ਼ਿਵ ਕੁਮਾਰ ਬਟਾਲਵੀ, ਜੋ ਜਿਹੜੇ ਕਿ ਬੜੇ ਮਸ਼ਹੂਰ ਕਵੀ ਹੋਏ ਨੇ ਪੰਜਾਬੀ ਸਾਹਿਤ ਦੇ, ਉਹਨਾਂ ਬਾਰੇ ਗੱਲਬਾਤ ਕਰ ਰਹੇ ਹਾਂ। ਉਹਨਾਂ ਦੀ ਜੀਵਨੀ ਬਾਰੇ ਸਰ ਨੇ ਪਹਿਲਾਂ ਹੀ ਦੱਸ ਦਿੱਤਾ ਸੀ। ਉਹਨਾਂ ਦਾ ਜਨਮ, ਪਿਤਾ ਦਾ, ਆਪਣੀ ਐਜੂਕੇਸ਼ਨ ਤੋਂ ਬਾਅਦ ਉਹ ਕੁਝ ਸਮਾਂ ਪਟਵਾਰੀ ਰਹੇ। ਇਸ ਤੋਂ ਪਟਵਾਰੀ ਦੀ ਨੌਕਰੀ ਉਹਨਾਂ ਨੇ ਛੱਡ ਦਿੱਤੀ ਤੇ ਇਸ ਤੋਂ ਬਾਅਦ ਫਿਰ ਉਹ ਬੈਂਕ ਦੇ ਵਿੱਚ ਨੌਕਰੀ ਕਰਨ ਲੱਗੇ। ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਉਹਨਾਂ ਦੀਆਂ ਰਚਨਾਵਾਂ ਨੇ, ਜਿਨ੍ਹਾਂ ਦਾ ਮੈਂ ਕੁਝ ਦਾ ਨਾਮ ਲਵਾਂਗੀ, ਜਿਵੇਂ ਹੈ ਪੀੜਾਂ ਦਾ ਪਰਾਗਾ, ਲਾਜਵੰਤੀ, ਆਟੇ ਦੀਆਂ ਚਿੜੀਆਂ, ਮੈਨੂੰ ਵਿਦਾ ਕਰੋ, ਬਿਰਹਾ ਤੂੰ ਸੁਲਤਾਨ, ਲੂਣਾ।
ਜੇ ਲੂਣਾ ਦੀ ਗੱਲ ਕਰੀਏ ਤੇ ਜਦੋਂ ਤੁਹਾਡਾ ਬਾਪ ਇੱਕ ਸੱਠ ਸਾਲ ਦੇ ਬੁੱਢੇ ਦੇ ਨਾਲ ਕੋਈ ਚੌਦਾਂ ਸਾਲਾਂ ਦੀ ਜਾਂ ਅਠਾਰਾਂ ਸਾਲਾਂ ਦੀ ਕੁੜੀ ਨੂੰ ਵਿਆਹ ਦੇਗਾ ਤਾਂ ਸਮਾਜ ਉੱਤੇ ਵੀ ਉਂਗਲ ਚੁੱਕੇਗਾ। ਤੇ ਸ਼ਿਵ ਨੇ ਉਹ ਉਂਗਲ ਚੁੱਕੀ ਤੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਲੂਣਾ ਗਲਤ ਨਹੀਂ ਸੀ। ਜੇਕਰ ਸਮਾਜ ਦੇ ਵਿੱਚ ਸਰਵਣ ਪੁੱਤਰਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਫਿਰ ਸਮਾਜ ਨੂੰ ਇਹ ਸ਼ੀਸ਼ਾ ਵੀ ਵਿਖਾਇਆ ਜਾਂਦਾ ਹੈ ਤੇ ਸਾਹਿਤ ਉਹ ਸ਼ੀਸ਼ਾ ਹਰ ਕਿਸੇ ਨੂੰ ਵਿਖਾਉਂਦਾ ਹੈ।
ਨੇ ਡਾਲੀ ਪੱਤ ਨਾ ਫੁੱਲ ਗੁਰਹਾਰ ਕੋਈ ਨਾ, ਪਿੰਡੇ ਵੇਚਣੇ ਤੇ ਪਿੰਡੇ ਮੁੱਲ ਲੈਣੇ, ਹੱਡ ਮਾਸ ਤੋਂ ਬਿਨਾ ਵਪਾਰ ਕੋਈ ਨਾ। ਜਿਹੜੇ ਦੇਸ਼ ਨਾਰੀ ਭੋਗੇ ਨਰਕ ਘੁੰਮਦੀ, ਜੁੱਤੀ ਪੈਰ ਦੀ ਤੋਂ ਵੱਧ ਸਤਿਕਾਰ ਕੋਈ ਨਾ, ਜੁੱਤੀ ਪੈਰ ਦੀ ਤੋਂ ਵੱਧ ਸਤਿਕਾਰ ਕੋਈ ਨਾ। ਧੰਨਵਾਦ।
ਤੇਰੇ ਦਿਲ ਵਿੱਚੋਂ ਉੱਠਦੀ ਏ ਕੂਕ, ਮਾਹੀਆ ਮੈਨੂੰ ਯਾਦ ਆ ਗਿਆ। ਦਿਲ ਕਰਕੇ ਅੱਧੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆ ਗਿਆ।
ਬੇਟਾ, ਮੈਂ ਤੁਹਾਨੂੰ ਦੱਸਦਾ ਕਿ ਸ਼ਿਵ ਕੁਮਾਰ ਜੀ ਅਜਿਹੇ ਕਵੀ ਹੋਏ ਨੇ ਕਿ ਜਿਹੜੇ ਸਿਰਫ ਪੰਜਾਬ 'ਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਦਾ ਨਾਮ ਬਹੁਤ ਜ਼ਿਆਦਾ ਪਪੂਲਰ ਹੈ। ਤੁਸੀਂ ਵੀ ਉਹਨਾਂ ਨੂੰ ਸੁਣਦੇ ਪੜ੍ਹਦੇ ਹੋਵੋਗੇ। ਇਹਨਾਂ ਦੇ ਅਜਿਹੀਆਂ ਨਜ਼ਮਾਂ, ਗੀਤ ਅਜਿਹੇ ਨੇ ਕਿ ਜਿਹੜੇ ਬਹੁਤ ਹੀ ਵਧੀਆ ਵਧੀਆ ਸਿੰਗਰਸ ਨੇ ਗਾਏ ਨੇ। ਨੁਸਰਤ ਇਹਨਾਂ ਦਾ, ਸ਼ਿਵ ਕੁਮਾਰ ਜੀ ਦਾ ਗੀਤ ਲਿਖਿਆ ਹੋਇਆ ਮਾਏ ਨੀ ਮਾਏ, ਉਹ ਪੇਸ਼ ਕਰ ਰਹੀ ਹੈ ਤੁਹਾਡੇ ਸਾਹਮਣੇ ਮਹਿਕਪ੍ਰੀਤ ਕੌਰ, ਨਾਈਨ ਸੀ ਕਲਾਸ। ਜ਼ੋਰਦਾਰ ਤਾਲੀਆਂ।
ਅੱਧੀ ਅੱਧੀ ਰਾਤੀ ਉੱਠ ਰੋਣਾ ਪੋਏ ਮਿੱਤਰਾਂ ਨੂੰ, ਅੱਧੀ ਅੱਧੀ ਰਾਤੀ ਉੱਠ ਰੋਣਾ ਪੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ।
ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਹਾਏ ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਓ ਡਾਚੀ।
ਵਾਲਿਆ ਲੈ ਚੱਲ ਨਾਲ ਵੇ, ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਮੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ, ਮੈਂ ਪੀਰ ਮਨਾਵਣ ਚੱਲੀਆਂ। ਮੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ, ਮੈਂ ਪੀਰ ਮਨਾਵਣ ਚੱਲੀਆਂ। ਆ ਕੇ ਤੱਕ ਜਾ ਸਾਡਾ ਹਾਲ ਵੇ, ਹਾਏ ਆ ਕੇ ਤੱਕ ਜਾ ਸਾਡਾ ਹਾਲ ਵੇ, ਓ ਡਾਚੀ ਵਾਲਿਆ ਮੋੜ ਮੁਹਾਰ ਵੇ।
ਰਾਮ ਰਹੀਮ ਗਏ ਪਥਰਾਏ, ਹਰਮੰਦਰ ਦਾ ਪਾਣੀ ਡਰਿਆ, ਫੇਰ ਕਿਸੇ ਮਰੀਅਮ ਦਾ ਜਾਇਆ, ਅੱਜ ਫਰਜ਼ਾਂ ਦੀ ਸੂਲੀ ਚੜਿਆ, ਅੱਜ ਅਮਨਾਂ ਦਾ ਬਾਬਲ ਮਰਿਆ। ਤਿਰੰਗੇ ਦੇ ਉੱਤੇ ਸ਼ਿਵ ਕੁਮਾਰ ਬਟਾਲਵੀ ਨੇ ਬਾਕਮਾਲ ਲਿਖਿਆ ਹੈ ਤੇ ਉਹਨੂੰ ਪ੍ਰਸਤੁਤ ਕਰਨ ਜਾ ਰਿਹਾ ਹੈ ਹਰਗੁਣ ਸਲਵਾਨ, ਜ਼ੋਰਦਾਰ ਤਾਲੀਆਂ ਦੇ ਨਾਲ। ਹਰਗੁਣ, ਕਮ ਔਨ।
ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਏ। ਸਾਵਾ ਰੰਗ ਤੇਰਾ ਦੱਸੇ ਖੇਤੀਆਂ ਦੇ ਰੰਗ ਨੂੰ, ਸਾਵਾ ਰੰਗ ਤੇਰਾ ਦੱਸੇ ਖੇਤੀਆਂ ਦੇ ਰੰਗ ਨੂੰ, ਪੈਣ ਵਾਲਾ ਕੇਸਰੀ ਸ਼ਹੀਦ ਜਾਣ ਜੰਗ ਨੂੰ, ਪੈਣ ਵਾਲਾ ਕੇਸਰੀ ਸ਼ਹੀਦ ਜਾਣ ਜੰਗ ਨੂੰ।
ਇੱਕ ਦਿਨ ਐਸਾ ਝੱਖੜ ਝੁੱਲੇ, ਇੱਕ ਦਿਨ ਐਸਾ ਝੱਖੜ ਝੁੱਲੇ, ਉੱਡ ਪੁੱਡ ਜਾਵਣ ਸਭੇ ਤੀਲੇ, ਉੱਡ ਪੁੱਡ ਜਾਵਣ ਸਭੇ ਤੀਲੇ, ਬੇਘਰ ਬੇਦਰ ਹੋ ਜਾਵਾਂ, ਇਹ ਸਾਰੀ ਉਮਰ ਕੀਆਂ ਰਸ ਗਮ ਦਾ, ਇਸ ਨਸ਼ੇ ਵਿੱਚ ਜਿੰਦ ਹੰਢਾਵਾਂ, ਜੀ ਚਾਹੇ ਪੰਛੀ ਹੋ ਜਾਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਧੰਨਵਾਦ।
ਰਾਤ ਚਾਨਣੀ ਮੈਂ ਟੁਰਾਂ, ਮੇਰਾ ਨਾਲ ਟੁਰੇ ਪਰਛਾਵਾਂ, ਜਿੰਦੇ ਮੇਰੀਏ। ਹੋ ਗਲੀਏ ਗਲੀਏ ਚਾਨਣ ਸੁੱਤੇ, ਮੈਂ ਕਿਸ ਗਲੀਏ ਆਵਾਂ, ਜਿੰਦੇ ਮੇਰੀਏ, ਜਿੰਦੇ ਮੇਰੀਏ, ਜਿੰਦੇ ਮੇਰੀਏ, ਜਿੰਦੇ ਮੇਰੀਏ, ਜਿੰਦੇ ਮੇਰੀਏ।
ਮਿੱਠੀ ਮਿੱਠੀ ਬੋਲੀਆਂ ਬੰਜਾਰਿਆਂ ਦਾ।
ਜੋ ਕੁਝ ਤੁਹਾਨੂੰ ਦਿਖਾਇਆ ਗਿਆ, ਮੈਂ ਤੁਹਾਨੂੰ ਪਹਿਲੇ ਦੱਸਿਆ ਸੀ ਕਿ ਇਹ ਸਾਰਾ ਕੁਝ ਕਾਲਜਸ ਦੇ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ ਹੁੰਦਾ ਹੈ। ਤੇ ਸਾਡੀ ਦਿਲੀ ਖਾਹਿਸ਼ ਹੈ ਕਿ ਸਾਡੇ ਬੱਚੇ ਸਕੂਲ ਚੋਂ ਨਿਕਲ ਕੇ ਉਹ ਸਿਰਫ ਪੀਐਮ ਸ਼੍ਰੀ ਜੋਗੇ ਨਾ ਰਹਿ ਜਾਣ, ਪੀਐਮ ਸ਼੍ਰੀ ਤੋਂ ਨਿਕਲ ਕੇ ਕਾਲਜਸ ਤੇ ਕਾਲਜਸ ਤੋਂ ਅੱਗੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਆਪਣੀ ਪ੍ਰਤਿਭਾ ਨੂੰ ਹੋਰ ਨਿਖਾਰਨ, ਤੇ ਫਿਰ ਇਸੇ ਤਰ੍ਹਾਂ ਕੋਈ ਰਾਜ ਬਣ ਕੇ, ਕੋਈ ਕੁਛ ਬਣ ਕੇ ਇਸ ਮੰਚ ਤੇ ਆਵੇ। ਤੇ ਜਦੋਂ ਅਸੀਂ ਬੁੱਢੇ ਹੋਈਏ, ਲਗਭਗ ਸੱਤਰ ਅੱਸੀ, ਦੁਬਾਰਾ ਉਸ ਕਿਸੇ ਮਹਿਫਲ ਦੇ ਵਿੱਚ ਤੁਹਾਨੂੰ ਗਾਉਂਦਿਆਂ ਸੁਣੀਏ ਜਾਂ ਕੁਛ।
ਦੇ ਲੜ ਲੱਗੀਆਂ ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ ਮੇਰੇ ਤੋਂ ਗਮ ਪਰੇ ਰਹਿੰਦੇ। ਮੇਰੀ ਆਸਾਂ ਉਮੀਦਾਂ ਦੇ, ਮੇਰੀ ਆਸਾਂ ਉਮੀਦਾਂ ਦੇ ਸਦਾ ਬੂਟੇ ਹਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ ਮੇਰੇ ਤੋਂ ਗਮ ਪਰੇ ਰਹਿੰਦੇ। ਸ਼ਿਵ ਕੁਮਾਰ ਬਟਾਲਵੀ ਕੀ नहीं, छोटी सी जय आई है। जितना अच्छा कार्यक्रम उनके लिए किया है। शिव कुमार बटालवी दी शिव ਕੁਮਾਰ ਬਟਾਲਵੀ ਦੀ ਬਿਰਹਾ ਦੇ ਸੁਲਤਾਨ ਦੀ ਹੁਣ ਬੇਟੇ, ਐਂਡ ਤੇ ਇੱਕ ਮੈਸੇਜ ਜਿਹੜਾ ਮੈਂ ਦੇਣਾ ਚਾਹਾਂਗਾ।
ਜੈ। ਜੈ। ਜੈ।
ਤੁਸੀਂ ਦੇਖਿਆ ਕਿ ਸਰਾਂ ਨੇ, ਮੈਡਮ, ਸਾਡੇ ਸਾਰੇ ਟੀਚਰਾਂ ਨੇ ਇੰਨੀ ਤਾਰੀਫ ਕੀਤੀ ਸ਼ਿਵ ਕੁਮਾਰ ਬਟਾਲਵੀ ਦੀ। ਉਮਰ ਕਿੰਨੀ ਦੇ ਵਿੱਚ ਵਾਪਸ ਗਿਆ? ਜਸਟ ਸੈਂਤੀ, ਸੈਂਤੀ ਸਾਲ ਦੀ ਉਮਰ 'ਚ ਸ਼ਿਵ ਕੁਮਾਰ ਬਟਾਲਵੀ ਛੇ ਮਈ ਉੱਨੀ ਸੌ ਤਿਹੱਤਰ ਨੂੰ ਇਸ ਦੁਨੀਆ 'ਚ ਰੁਖਸਤ ਹੋ ਗਿਆ। ਪਰ ਸ਼ਿਵ ਕੁਮਾਰ ਬਟਾਲਵੀ ਨੂੰ ਇੱਕ ਮਾੜਾ ਐਬ ਸੀ, ਜਿਹੜਾ ਅਸੀਂ ਸਿੱਖਿਆ ਲੈ ਕੇ ਜਾਣੀ ਹੈ ਸਾਰਿਆਂ ਨੇ, ਕਿ ਜ਼ਿੰਦਗੀ ਦੇ ਵਿੱਚ ਆਪਣੀ ਸਿਹਤ ਨਾਲ ਕਦੀ ਖਿਲਵਾੜ ਨਹੀਂ ਕਰਨਾ। ਜਸਟ ਛੱਤੀ ਸਾਲ ਦੀ ਉਮਰ ਦੇ ਵਿੱਚ ਉਹ ਵਿਅਕਤੀ ਜਿਹੜਾ ਹੈ ਬਿਰਹਾ ਦਾ ਸੁਲਤਾਨ, ਉਹ ਸਦਾ ਦੇ ਲਈ ਦੁਨੀਆ ਤੋਂ ਰੁਖਸਤ ਹੋ ਗਿਆ। ਇਹ ਕਹਿੰਦੇ ਹੋਏ ਕਿ ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ ਹੋ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ। ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ, ਜਾਂ ਉਹ ਮਰਨ ਕਿ ਜਿਨ੍ਹਾਂ ਲਿਖਾਏ ਹਿਜਰ ਤੁਰੋਂ ਵਿੱਚ ਕਰਮਾਂ। ਹਿਜਰ ਤੁਸਾਡਾ ਤੁਸਾਂ ਮੁਬਾਰਕ, ਨਾਲ ਬਹਿਸ਼ਤੀ ਖੜਨਾ। ਅਸੀਂ ਤੇ ਜੋਬਨ ਰੁੱਤੇ ਮਰਨਾ, ਟੁਰ ਜਾਣਾ ਅਸਾਂ ਪਰੇ ਪਰਾਏ। ਅਸੀਂ ਤੇ ਜੋਬਨ ਰੁੱਤੇ ਮਰਨਾ, ਟੁਰ ਜਾਣਾ ਅਸਾਂ ਪਰੇ ਪਰਾਏ। ਹਿਜਰ ਤੇਰੇ ਦੀ ਕਰ ਪਰਕਰਮਾ, ਅਸੀਂ ਤੇ ਜੋਬਨ ਰੁੱਝੇ ਮਰਨਾ ਟੁਰ ਜਾਣਾ ਅਸਾਂ ਪਰੇ ਪਰਾਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਪਿਆਰਾ ਸਹਿਯੋਗ ਦਿੱਤਾ ਤੁਸੀਂ ਸਾਰਿਆਂ ਨੇ। ਮੈਂ।
ਅੱਜ ਦੇ ਮੁੱਖ ਮਹਿਮਾਨ ਸਾਡੇ ਰਾਕੇਸ਼ ਗੁਲਾਟੀ ਜੀ ਐਂਡ ਅਸ਼ਵਨੀ ਸਰ, ਪਿਆਰੇ ਬੱਚਿਓ, ਟੀਚਰ ਸਾਹਿਬਾਨ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ਾਰਟ ਨੋਟਿਸ ਤੇ ਸਾਡਾ ਜਿਹੜਾ ਇਨਵੀਟੇਸ਼ਨ ਜਿਹੜਾ ਸਰ ਉਹਨਾਂ ਨੇ ਕੀਤਾ ਹੈ ਕਬੂਲ, ਉਹਦੇ ਲਈ ਮੈਂ ਬਹੁਤ thanks ਕਰਦੀ ਹਾਂ। ਸੈਕਿੰਡ, ਪੰਜਾਬੀ ਬੱਲੇ ਬੱਲੇ ਤਾਂ ਸਾਰੇ ਹੁੰਦੀ ਰਹਿੰਦੀ ਹੈ ਸਾਡੇ ਸਕੂਲ ਦੀ ਬਾਲ ਕਲਾਂ ਦੀ, ਤੇ ਜੇ ਕਿਤੇ ਜਾਓ ਤੇ ਕਹਾਂ ਮੈਨੂੰ ਸਪੈਸ਼ਲੀ ਪੁੱਛਣਗੇ ਕਿੱਥੋਂ, ਅੱਛਾ ਰਾਜ ਦੇ ਸਕੂਲ ਤੋਂ। ਦਿਸ ਮਤਲਬ ਕਿ ਸਾਡੇ ਰਾਜਕੁਮਾਰ ਸਰ ਪੂਰੇ ਇੰਡੀਆ 'ਚ ਹੀ ਮੈਨੂੰ ਲੱਗਦਾ ਮਸ਼ਹੂਰ ਨੇ ਕਿ ਇਹ ਬਾਲ ਕਲਾਂ ਸਕੂਲ 'ਚ ਰਾਜ ਸਰ ਕੰਮ ਕਰਦੇ ਪਏ ਨੇ। ਇਹਨਾਂ ਦੀ ਰਹਿਨੁਮਾਈ ਰਹਿਨੁਮਾਈ ਹੇਠ ਜੋ ਟੀਚਰਸ, ਪੰਜਾਬੀ ਡਿਪਾਰਟਮੈਂਟ ਓਵਰਆਲ, ਜਿੱਦਾਂ ਅੱਜ ਬੈਗਲੈਸ ਡੇ ਸੀਗਾ ਮਨਾਇਆ ਗਿਆ ਹੈ, ਬਹੁਤ ਹੀ ਵਧੀਆ ਤਰੀਕੇ ਨਾਲ, ਮੈਂ ਤਾਰੀਫ ਕਰਦੀ ਹਾਂ। ਲੇਕਿਨ ਬੱਚਿਓ, ਇਹਦੇ ਲਈ ਤੁਹਾਨੂੰ ਸਾਡਾ ਸਾਥ ਤੁਸੀਂ ਦੋਗੇ ਤਾਂ ਫੇਰ ਹੀ ਅਸੀਂ ਸਕਸੈਸਫੁਲ ਹੋ ਸਕਾਂਗੇ। ਜਿਵੇਂ ਹੁਣ ਤੁਸੀਂ ਗੱਲਾਂ ਕਰੀ ਜਾ ਰਹੇ ਹੋ, ਮੈਂ ਬੋਲੀ ਜਾ ਰਹੀ, ਡਜ਼ਨਟ ਲੁੱਕ ਨਾਈਸ, ਠੀਕ ਹੈ? ਸਹਿਯੋਗ ਉਹੀ ਹੈ ਜਦੋਂ ਆਪਾਂ ਇਕੱਠੇ ਬਹਿ ਕੇ ਰਲ ਕੇ ਕੰਮ ਕਰੀਏ, ਉਹ ਕੋਈ ਵੀ ਖੇਤਰ ਹੋਵੇ, ਖੇਡ ਦਾ ਹੋਵੇ, ਜੇ ਕੋ ਕਰਿਕੂਲਰ ਐਕਟੀਵਿਟੀ ਹੋਵੇ, ਐਕੈਡੈਮਿਕ ਹੋਵੇ, ਕਿਸੇ ਵੀ ਖੇਤਰ ਵਿੱਚ ਜੇ ਅਸੀਂ ਸਫਲਤਾ ਪ੍ਰਾਪਤ ਕਰਨੀ ਹੈ ਤੇ ਉਹਦੇ ਲਈ ਸਾਨੂੰ ਮਿਹਨਤ ਤੇ ਦਿਲ, ਸ਼ੌਂਕ। ਮੈਂ ਇੱਕ ਗੱਲ ਕਰ ਰਹੀ ਸੀ ਆਫਿਸ ਵਿੱਚ ਵੀ ਬੈਠੇ ਹੋਏ, ਇੱਕ ਸ਼ੌਂਕ ਹੋਣਾ ਚਾਹੀਦਾ, ਉਹ ਕਿਸੇ ਵੀ ਤਰੀਕੇ ਦਾ ਹੋਵੇ ਤੇ ਉਹ ਜਨੂਨ ਹੋਵੇ। ਜਿਸ ਤਰ੍ਹਾਂ ਰਾਜ ਸਰ ਨੂੰ ਇੱਕ ਜਨੂਨ ਹੈ ਕਿ ਮੈਂ ਇਹ ਕੰਮ ਕਰਨਾ, ਇਨੀਸ਼ੀਏਟ ਲੈਂਦੇ, ਮੈਡਮ ਆਹ ਕੰਮ ਕਰ ਲਈਏ, ਆਹ ਕੱਲ੍ਹ ਦਿਨ ਮਨਾਉਣਾ ਮਨਾ ਲਈਏ, ਆਪਾਂ ਕਦੀ ਨਾ ਨਹੀਂ ਕਰਦੇ, ਕਿਉਂਕਿ ਉਹਨਾਂ ਦਾ ਸ਼ੌਂਕ ਹੈ। ਜੇ ਆਪਾਂ ਇਹਦਾ ਕੰਮ ਕਰਦੇ ਰਵਾਂਗੇ ਤਾਂ ਸਾਡੇ ਵਿੱਚ ਵੀ ਜਿਹੜੀ ਹੈਗੀ ਕੈਪੇਬਿਲਿਟੀ ਵੱਧਦੀ ਜਾਏਗੀ ਸਾਡੇ ਵਿੱਚ। ਉਹ ਠੀਕ ਹੈ, ਹੁਣ ਤੁਸੀਂ ਗਾਣਾ ਗਾ ਰਹੇ ਹੋ, ਸਾਰੇ ਟੀਚਰਸ ਨੇ ਵੀ ਗਾਇਆ ਤੇ ਸਾਡਾ ਦਿਲ ਵੀ ਕਰ ਰਿਹਾ ਸੀ ਨਾ, ਗੁਣਗੁਣਾ ਰਹੇ ਕਿ ਨਹੀਂ ਰਹੇ। ਹੁਣ ਆਪਾਂ ਜਦੋਂ ਘਰ ਜਾਵਾਂਗੇ ਨਾ, ਤੁਸੀਂ ਇੱਕ ਮਾਈਂਡ ਸੈਟ ਕਰਨਾ ਕਿ ਸਾਡੇ ਵਿੱਚ ਉਹ ਡਾਚੀ ਵਾਲਾ ਹੀ ਬੋਲਦਾ ਹੋਊਗਾ, ਉਹ ਗਾਣਾ ਅਸੀਂ ਗੁਣਗੁਣਾ ਰਹੇ ਹੋਵਾਂਗੇ। ਮੇਰੇ ਨਾਲ ਕਈ ਵਾਰੀ ਇਦਾਂ ਹੀ ਹੁੰਦਾ, ਲੇਕਿਨ ਅਸੀਂ ਗਾਇਕ ਨਹੀਂ ਹੈਗੇ, ਬਟ ਉਹ ਜਿਹੜੇ ਗਾਣੇ ਦੇ ਜਿਹੜੇ ਹੈ ਸੁਰ ਨੇ, ਉਹ ਸਾਡੇ ਮਨਾਂ ਵਿੱਚ ਉਤਰ ਜਾਂਦੇ। ਇਸੇ ਤਰ੍ਹਾਂ ਜੇ ਆਪਾਂ ਚੰਗੀਆਂ ਗੱਲਾਂ ਕਰਦੇ ਹਾਂ, ਮੈਂ ਕੋਸ਼ਿਸ਼ ਕਰਾਂਗੀ ਕਿ ਆਪਣੇ ਤੋਂ ਸ਼ੁਰੂ ਕਰਾਂ। ਚੰਗੀਆਂ ਗੱਲਾਂ ਕਿਵੇਂ ਨੇ? ਕਈ ਚੰਗੀਆਂ ਗੱਲਾਂ ਹੁੰਦੀਆਂ, ਉਹਨਾਂ ਨੂੰ ਅਡਾਪਟ ਕਰੋ। ਜੇ ਆਪਾਂ ਟੀਚਰਸ ਹੈ, ਟੀਚਰਸ ਤੋਂ ਸਟਾਰਟ ਕਰਦੇ ਹਾਂ, ਟੀਚਰਸ ਨੂੰ ਵੇਖ ਕੇ ਬੱਚੇ ਸ਼ੁਰੂ ਕਰਨਗੇ, ਲੇਕਿਨ ਉਹ ਚੰਗੀਆਂ ਆਦਤਾਂ ਆਪਾਂ ਨੂੰ ਅਡਾਪਟ ਕਰ ਲੈਣੀਆਂ ਚਾਹੀਦੀਆਂ।
ਬਹੁਤ ਵਧੀਆ ਮਾਹੌਲ ਹੈ ਸਕੂਲ ਦਾ, ਬਹੁਤ ਅੱਛਾ। ਸਾਡੇ ਮਨਜੀਤ ਸਰ ਜੀ ਵੀ ਜਿਹੜੇ ਨੇ, ਜੋ ਆਲਰੇਡੀ ਗਵਰਨਮੈਂਟ ਜੌਬ ਤੋਂ ਰਿਟਾਇਰ ਹੋ ਕੇ ਫਿਰ ਪਰਮੇਸ਼ਵਰ ਨੇ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਡਿਊਟੀ ਦਿੱਤੀ ਹੈ ਕਿ ਹੋਰ ਵੀ ਸੇਵਾ ਕਰੋ, ਤੇ ਧੰਨਵਾਦ ਕਰਦੇ ਆ ਸਾਰਿਆਂ ਦਾ ਤੁਹਾਡਾ ਧੰਨਵਾਦ। ਬਹੁਤ ਅੱਛਾ ਮਾਹੌਲ ਲੱਗਾ ਜਿਹੜਾ ਮੈਨੂੰ ਪੁੱਛਿਆ ਗਿਆ। ਤੇ ਪ੍ਰਭੂ ਪ੍ਰਭੂ ਤੁਹਾਨੂੰ ਬਹੁਤ ਆਸ਼ੀਸ਼ ਦੇ। God bless you all. Thank you very much.
ਇਹ ਮਹਿਫਿਲ ਸਾਰੀ ਦੀ ਸਾਰੀ ਪੰਜਾਬੀ ਡਿਪਾਰਟਮੈਂਟ ਨੇ ਬਹੁਤ ਕੰਮ ਕੀਤਾ, ਵਿੱਚ ਅਸੀਂ ਥੋੜਾ ਜਿਹਾ ਨਾਲ ਰੋਲ ਪਲੇ ਕੀਤਾ। ਮੈਂ ਇਹ ਬਹੁਤ ਅੱਛਾ ਕੰਮ ਕਰਦੇ ਨੇ, ਇੱਕ ਦੂਸਰੇ ਦੇ ਸਹਿਯੋਗ ਦੇ ਨਾਲ ਕੰਮ ਕਰਦੇ ਨੇ। ਕੋਈ ਕਿਸੇ ਕਿਸਮ ਦਾ ਕਿਸੇ ਦੇ ਅੰਦਰ ਕੁਝ ਨਹੀਂ ਹੈਗਾ। ਅਸੀਂ ਇਸ ਤੋਂ ਪਹਿਲੇ, ਮੈਨੂੰ ਯਾਦ ਹੈ, ਮੈਂ ਅੱਜ ਮਾਰਨਿੰਗ।